ਸਮਾਣਾ ਅਤੇ ਸਤਰਾਣਾ ਹਲਕੇ ਦੇ ਵਿੱਚ ਲੰਘਦਾ ਘੱਗਰ ਇਸ ਟਾਈਮ ਉਫਾਨ ਤੇ ਹੈ, ਖਤਰੇ ਕੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਹੈ। ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਹਰਚੰਦਪੁਰਾ ਕੇ ਨਜ਼ਦੀਕ ਅਸੀਂ ਖੜੇ ਹਾਂ। ਇਹ ਦੇਖੋ, ਹਰਚੰਦਪੁਰਾ ਦੇ ਜਿਹੜੇ ਲੋਕ ਹੈ, ਇੱਥੇ ਪਹਿਲੇ ਟੁੱਟ ਗਿਆ ਸੀ ਇਹ ਬੰਨ ਘੱਗਰ ਦਾ ਔਰ ਪਿੰਡ ਦੇ ਲੋਕ ਜੱਦੋ ਜਹਿਦ ਕਰ ਰਹੇ ਹੈ ਕਿਉਂਕਿ ਪਾਣੀ ਖੇਤਾਂ 'ਚ ਦਾਖਲ ਹੋ ਗਿਆ ਸੀ ਔਰ ਉਸ ਨੂੰ ਘੱਗਰ ਇਸ ਟਾਈਮ ਪੂਰਾ ਭਰ ਕੇ ਚੱਲ ਰਿਹਾ। ਤੁਸੀਂ ਦੇਖ ਰਹੇ ਹੋ ਕਿਸਾਨਾਂ ਨੂੰ ਕਿੰਨੀ ਮਸ਼ੱਕਤ ਕਰਨੀ ਪੈ ਰਹੀ ਹੈ ਵੀ ਕਿਉਂਕਿ ਘੱਗਰ ਖਤਰੇ ਕੇ ਨਿਸ਼ਾਨ ਤੇ ਹੈ ਤੇ ਇਹਨਾਂ ਨੂੰ ਇਹ ਚਿੰਤਾ ਹੈ ਵੀ ਜੇ ਘੱਗਰ ਟੁੱਟ ਜਾਂਦਾ ਹੈ, ਫਸਲ ਦੇਖੋ ਦੂਜੇ ਪਾਸੇ ਤੁਹਾਨੂੰ ਦਿਖਾ ਰਹੇ ਹਾਂ, ਝੋਨਾ ਵੀ ਪੱਕ ਕੇ ਤਿਆਰ ਹੈ, ਕੁਛ ਹੀ ਦਿਨਾਂ ਬਾਅਦ ਮੰਡੀ ਵਿੱਚ ਆਉਣ ਵਾਲਾ ਹੈ। ਜੇ ਹੁਣ ਮੰਨ ਲਓ ਜੇ ਘੱਗਰ ਇੱਥੇ ਟੁੱਟਦਾ ਹੈ, ਜਿਹੜੀ ਝੋਨੇ ਦੀ ਫਸਲ ਹੈ ਉਹਨੂੰ ਤਿਆਰ ਹੋ ਚੁੱਕਿਆ ਹੈ ਖੇਤ ਔਰ ਇਸਨੇ ਕੁਛ ਹੀ ਦਿਨ ਬਾਅਦ ਮੰਡੀ ਵਿੱਚ ਆਉਣਾ ਸੀ। ਔਰ ਅਸੀਂ ਗੱਲਬਾਤ ਕਰਦੇ ਹਾਂ, ਇੱਥੇ ਖੜੇ ਹਾਂ ਕਿਸਾਨ ਆਗੂ ਸਾਡੇ ਬੁੱਟਰ ਸਾਹਿਬ।
ਹਾਲਾਤ ਤੇ ਵੇਖੋ ਜੀ ਬਹੁਤ ਖਤਰੇ ਵਾਲੇ ਨੇ, ਕਿਉਂਕਿ ਖਤਰੇ ਦੇ ਨਿਸ਼ਾਨ ਤੋਂ ਉੱਪਰ ਤੇ ਪਰਸੋਂ ਦੇ ਵਗ ਰਿਹਾ ਜੀ। ਤੇ ਉਂਝ 5 ਦਿਨ ਹੋ ਗਏ ਆ, ਲੋਕ ਇਲਾਕੇ ਦੇ ਜਿਹੜੇ ਲੋਕ ਨੇ ਉਹ ਜੱਦੋ-ਜਹਿਦ ਕਰ ਰਹੇ ਲਗਾਤਾਰ, ਸੈਂਕੜਿਆਂ ਦੀ ਗਿਣਤੀ ਚ ਆਣ ਕੇ ਜਿਹੜਾ ਵਾ ਇਹ
ਬੰਨ ਭੰਨ ਰਹੇ ਆ, ਮੰਨ ਲਓ ਟੁੱਟਿਆ ਸੀ ਇੱਥੇ ਰਾਤ, ਪਾਣੀ ਆ ਗਿਆ ਸੀ ਖੇਤਾਂ 'ਚ?
ਇੱਥੋਂ ਵੀ ਟੁੱਟ ਗਿਆ ਸੀ, ਇੱਕ ਹੋਰ ਥਾਂ ਸਾਡਾ ਅੱਗੇ ਆ ਥਾਂ ਡੇਰੇ ਪਾੜੇ ਉਹਨੂੰ ਕਿਹਾ ਜਾਂਦਾ, ਉੱਥੋਂ ਟੁੱਟ ਗਿਆ ਸੀ। ਕੁਝ ਜਨਤਾ ਨੂੰ ਉੱਥੇ ਭੇਜਿਆ, ਉਹ ਤੇ ਉੱਥੇ ਉਹਨੂੰ ਕਵਰ ਕਰ
ਆ ਗਏ ਸੀ, ਕਿੰਨੇ ਕੁ ਏਕੜ 'ਚ ਆ ਗਿਆ ਆਲੇ ਦੁਆਲੇ ਆਪਣੇ ਉਰੇ?
ਪਾਣੀ ਇਹ ਇਸ ਸਾਈਡ ਤੇ ਜਿਹੜਾ ਥੋੜੀ ਥੋੜੀ ਦੂਰ ਤੱਕ, ਕੁਝ ਦੂਸਰੇ ਪਾਸੇ ਵੀ, ਦੂਸਰੀ ਜਿਹੜੀ ਸਾਈਡ ਹੈ ਇਹਦੀ ਘੱਗਰ ਦੀ, ਉਧਰ ਵੀ ਹਾਂ ਖਿੱਲਰ ਗਿਆ ਸੀਗਾ ਉਧਰ ਵੀ।
ਹਰਿਆਣੇ ਵਾਲਾ
ਇੱਧਰਲੇ ਜਿਹੜੇ ਕਿਸਾਨ ਉਹਨਾਂ ਦੀਆਂ ਜ਼ਮੀਨਾਂ ਨੇ, ਪਰ ਫਿਲਹਾਲ ਜਿਹੜਾ ਵਾ ਉਹ ਕਵਰ ਕਰ ਲਿਆ। ਇੱਧਰ ਵੀ ਆ ਗਿਆ ਸੀ ਥੱਲੇ ਹੇਠਾਂ।
ਕੱਲ੍ਹ ਨਾਲੋਂ ਜੀ ਇਹ 4 ਇੰਚ ਵਧਿਆ ਰਾਤ ਤੇ, ਪਰ ਪਬਲਿਕ ਬਹੁਤ ਸਾਥ ਦੇ ਰਹੀ ਹੈ। ਦਿਨ ਰਾਤ ਇੱਕ ਕਰ ਰੱਖੀ ਹੈ, 3-4 ਦਿਨ ਹੋ ਗਏ।
ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਹੋ ਰਿਹਾ?
ਥੋੜਾ ਮੋਟੀ ਹੈ ਜੀ, ਐਡੀ ਕੋਈ ਗੱਲ ਨਹੀਂ, ਪਬਲਿਕ ਨੇ ਸਾਹਮਣੇ ਹੈ ਜੀ, ਕਿਸਾਨ ਯੂਨੀਅਨ ਨੇ।
ਕਿਹੜੇ ਕਿਹੜੇ ਪਿੰਡਾਂ ਦੇ ਲੋਕ ਲੱਗੇ ਇੱਥੇ?
ਉਰੇ ਜੀ ਕਲਵਾਣੂ, ਆਪਣਾ ਬਾਦਸ਼ਾਹਪੁਰ, ਸੋਢੀ ਵਾਲਾ, ਧੂੜੀਆਂ, ਹਰਚੰਦਪੁਰਾ, ਇਹ ਸਾਰੇ ਪਿੰਡਾਂ ਦੇ ਲੋਕਾਂ ਨੇ ਪੂਰਾ ਸਹਿਯੋਗ ਦੇ ਰੱਖਿਆ ਹੈ।
ਸਪਰਹੜੀ ਜਿਹੜਾ ਸਮਾਣਾ ਹਲਕੇ ਦੇ ਪਿੰਡ ਹੈ, ਉੱਥੋਂ ਘੱਗਰ ਚੜ੍ਹ ਕੇ ਆ ਰਿਹਾ ਹੈ। ਪੂਰਾ ਖਤਰੇ ਕੇ ਨਿਸ਼ਾਨ ਤੋਂ ਉੱਪਰ ਹੈ। ਔਰ ਸਾਹਮਣੇ ਵਾਲੇ ਪਾਸੇ ਦੇਖੋ, ਹੁਣ ਖੇਤਾਂ 'ਚ ਪਾਣੀ ਘੱਗਰ ਦਾ ਇੱਥੋਂ ਦਾਖਲ ਹੋ ਗਿਆ ਕਿ ਇਹਨੇ 400-500 ਏਕੜ ਫਸਲ ਜਿਹੜੀ ਝੋਨੇ ਕੀ ਹੈ ਉਹ ਆਪਣੀ ਚਪੇਟ 'ਤੇ ਲੈ ਲਈ ਹੈ। ਔਰ ਦੂਜੇ ਪਾਸੇ ਇੱਧਰ ਵੀ ਤੁਹਾਨੂੰ ਦਿਖਾ ਰਹੇ ਹਾਂ, ਇਹ ਜਿਹੜਾ ਪਾਸਾ ਜਾ ਰਿਹਾ ਹੈ ਬਾਦਸ਼ਾਹਪੁਰ ਵਾਲੇ ਪਾਸੇ ਜਾ ਰਿਹਾ। ਬਾਦਸ਼ਾਹਪੁਰ ਤੋਂ ਅੱਗੇ ਨੇਟੂ, ਸੁਧਾਨਪੁਰ, ਸਤਰਾਣਾ, ਗੁਲਾੜ, ਨਾਈਵਾਲਾ, ਉਹ ਅੱਗੇ ਅਗਲੇ ਪਿੰਡ ਹੈ, ਉੱਥੇ ਇੱਕ ਘੱਗਰ ਮੰਨ ਲਓ ਪਾਣੀ ਇਸ ਟਾਈਮ ਪੂਰੇ ਖਤਰੇ ਕੇ ਨਿਸ਼ਾਨ ਚੱਲ ਰਿਹਾ, ਕਿਉਂਕਿ ਪਿੱਛੇ ਭਾਵੇਂ ਬਰਸਾਤਾਂ ਬੰਦ ਹੈ ਲੇਕਿਨ ਟਾਂਗੜੀ ਨਦੀ ਔਰ ਮਾਰਕੰਡਾ ਦਾ ਪਾਣੀ ਹੈ ਜਿਹੜਾ ਉਹ ਇਸੀ ਕੇ ਵਿੱਚ ਬੈਕ ਕਰਦਾ ਹੈ ਔਰ ਇੱਥੇ ਆ ਕੇ ਉਹ ਨੁਕਸਾਨ ਕਰਦਾ ਹੈ। ਇੱਥੇ ਕਿਸਾਨ ਖੜੇ ਹੈ ਹਰਚੰਦਪੁਰੇ ਦੇ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਇਸ ਟਾਈਮ ਕੀ ਹਾਲਾਤ ਹੈ, ਪਾਣੀ ਕਿੰਨਾ ਲੈਵਲ ਖਤਰੇ ਦੇ ਉੱਪਰ ਹੈ।
ਘੱਗਰ ਦੇ ਇਸ ਟਾਈਮ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੀ ਚੱਲ ਰਿਹਾ ਜੀ, 3-4 ਦਿਨਾਂ ਦਾ ਲਗਾਤਾਰ ਹੀ।
3-4 ਦਿਨ ਤੋਂ।
ਹਾਂਜੀ।
ਤੇ ਮੰਨ ਲਓ ਕਈ ਥਾਂ ਟੁੱਟਿਆ, ਉਰਲੇ ਪਾਸੇ ਦੇਖੋ ਪਾਣੀ ਫੈਲਿਆ।
ਆਹ ਦੇਖੋ ਜੀ, ਤੁਹਾਡੇ ਸਾਹਮਣੇ ਘੱਟੋ ਘੱਟ 150-200 ਕਿੱਲੇ ਨੂੰ ਇਹਨੇ ਆਪਦੀ ਚਪੇਟ ਦੇ ਵਿੱਚ ਲੈ ਲਿਆ, ਜਿਹੜਾ ਪੂਰੀ ਤਰ੍ਹਾਂ ਹੁਣ ਤੱਕ ਡੁੱਬ ਚੁੱਕਿਆ ਜੀ।
ਫਸਲ ਡੁੱਬ ਗਈ ਹੈ।
ਡੁੱਬ ਚੁੱਕਿਆ ਜੀ, ਹਾਂਜੀ। ਇਹਨੂੰ 4 ਦਿਨ ਹੋ ਗਏ ਡੁੱਬੀ ਨੂੰ ਜੀ।
4 ਦਿਨ ਤੋਂ।
ਹਾਂਜੀ।
ਤੇ ਕੋਈ ਇੱਥੇ ਆਇਆ ਤੁਹਾਡੇ ਕੋਈ ਮਦਦ ਲਈ?
ਤੁਸੀਂ ਦੇਖ ਹੀ ਲਿਆ ਜੀ, ਉਹ ਅੱਧਾ ਕਿਲੋਮੀਟਰ ਪਿੱਛੋਂ ਡੀਸੀ ਸਾਹਿਬ ਵੀ ਆਏ, ਉਹ ਵੀ ਉੱਥੋਂ ਹੀ ਮੁੜ ਗਏ। ਐਸਡੀਐਮ ਸਾਹਿਬ ਆਉਂਦੇ ਡੇਲੀ ਹੈ ਜੀ, ਪਟਵਾਰੀ ਸਾਹਿਬ ਤੱਕ ਜੋ ਵੀ ਸਭ ਪਿੱਛੋਂ ਹੀ ਮੁੜ ਜਾਂਦੇ ਆ ਜੀ।
ਇਸ ਪੁਲ ਤੇ ਨਹੀਂ ਆਉਂਦਾ ਕੋਈ?
ਇਸ ਪਿਛਲੇ ਸਾਲ ਤੱਕ ਇਸ ਪੁਲ ਤੇ ਆਉਂਦੇ ਸੀਗੇ ਜੀ, ਪਰ ਇਸ ਸਾਲ ਇਹਨਾਂ ਨੂੰ ਪਤਾ ਨਹੀਂ ਕੀ ਪੁਲ ਤੇ ਇਸ ਟਾਈਮ ਉਹਨਾਂ ਨੂੰ ਚੰਗਾ ਹੀ ਨਹੀਂ ਲੱਗਦਾ ਜੀ ਆਉਣਾ।
ਹਰੇਕ ਜਿਹੜਾ ਵੀ ਕੋਈ ਆਉਂਦਾ, ਡੀਸੀ ਸਾਹਿਬ ਆਏ, ਫਲਾਨਾ ਹੋਰ ਕੋਈ ਜੋ ਵੀ ਆ ਰਿਹਾ ਵਾ, ਉਹ ਪਿੱਛੋਂ ਹੀ ਮੁੜ ਜਾਂਦਾ ਕਿਲੋਮੀਟਰ।
ਘੱਗਰ ਦੇ ਪੁਲ ਤੇ ਜਿਹੜੇ ਬਾਬਿਆਂ ਨੇ ਪੁਲ ਬਣਾਇਆ ਹੋਇਆ ਘੱਗਰ ਦੇ ਉੱਪਰ, ਇਹਦੇ ਅਗਲੇ ਬੰਨੇ ਕਾਫੀ ਨੁਕਸਾਨ, 150-200 ਕਿੱਲਾ ਦੇ ਪਾਣੀ ਦੇ ਵਿੱਚ ਡੁੱਬ ਚੁੱਕਿਆ ਵਾ।
ਇਸ ਬਹੁਤ ਹਵਾ ਦੇਖਣ ਦੇ ਤੁਸੀਂ ਹਾਲਾਤ ਜਿਹੜੇ ਹੈਗੇ ਨੇ, ਬਹੁਤ ਚੱਲ ਰਹੇ ਫੁੱਲ।
ਪਾਣੀ ਫੁੱਲ ਚੱਲ ਰਿਹਾ ਹੈ। ਹਾਂ,
ਪ੍ਰਸ਼ਾਸਨ ਵੱਲੋਂ ਇੱਥੇ ਦੌਰਾ ਤਾਂ ਕੀਤਾ ਜਾ ਰਿਹਾ ਹੈ, ਲੇਕਿਨ ਸਾਰੇ ਕਿਸਾਨਾਂ ਵੱਲੋਂ ਸਾਨੂੰ ਇਹ ਹੈ ਵੀ ਪਿੱਛੋਂ ਮੁੜ ਜਾਂਦੇ ਨੇ ਅੱਧਾ ਕਿਲੋਮੀਟਰ, ਜਦੋਂ ਕਿ ਘੱਗਰ ਘਾਟ ਤੇ ਪਹੁੰਚਣਾ ਚਾਹੀਦਾ।
ਇੱਧਰ ਦੇਖੋ। ਘੱਗਰ ਤੇ ਨਹੀਂ ਆ ਰਿਹਾ।
ਪੁਲ ਹੈ ਇੱਥੇ, ਬਾਕੀ ਇੱਥੇ ਬਿਲਕੁਲ ਪੁਲ ਦੇ ਨਾਲ ਖਹਿ ਕੇ ਚੱਲ ਰਿਹਾ ਜੀ ਪਾਣੀ,
ਪਾਣੀ ਬਿਲਕੁਲ ਨਾਲ ਲੱਗ ਕੇ ਚੱਲ ਰਿਹਾ ਕਿ ਪੁਲ ਦੇ ਥੋੜੀ ਸੀ ਡਾਬ ਲੱਗੀ।
ਡਾਫ ਲੱਗੀ ਹੋਈ ਹੈ ਤੇ ਪਾਣੀ ਕਈ ਦਿਨਾਂ ਤੋਂ ਕਈ ਫਸਲਾਂ 150 200 ਏਕੜ,
ਇਹ ਕਿੰਨੇ ਏਕੜ ਫਸਲ ਡੁੱਬ ਗਈ ਇਸ ਟਾਈਮ ਪਰਲੇ ਪਾਸੇ?
150 ਏਕੜ ਡੁੱਬਿਆ ਹੋਇਆ ਜੀ ਤੇ ਬਾਕੀ ਖਤਰਾ ਬਹੁਤ ਜ਼ਿਆਦਾ ਹੈ ਤੇ ਉਹ ਪਿੱਛੋਂ ਨਹੀਂ ਜਾਣਾ ਚਾਹੀਦਾ। ਬੇਨਤੀ ਹੈ ਵੀ ਅੱਗੇ ਆਉਣਾ ਚਾਹੀਦਾ।
ਕਿਸਾਨਾਂ ਦੀ ਇੱਕ ਅਫਸਰਾਂ ਨੂੰ, ਅਧਿਕਾਰੀਆਂ ਨੂੰ, ਵਿਧਾਇਕ ਨੂੰ ਬੇਨਤੀ ਹੈ ਕਿ ਇਸ ਘੱਗਰ ਦੇ ਪੁਲ ਤੇ ਆਓ, ਜਿਹੜਾ ਪਰਲਾ ਪਾਸਾ ਹੈ, 150-200 ਕਿੱਲਾ ਝੋਨੇ ਕੀ ਫਸਲ ਜਿਹੜੀ ਪਾਣੀ ਮੇਂ ਡੂਬ ਚੁੱਕੀ ਹੈ, ਇਨ ਕਿਸਾਨਾਂ ਕੀ ਵੀ ਸਾਰ ਲਿਓ। ਇਹ ਜਿਹੜਾ ਪੁਲ ਹੈ, ਇਸ ਪੁਲ ਤੇ ਆਓ, ਇਸ ਪੁਲ ਤੇ ਆ ਕੇ ਸਥਿਤੀ ਦੇਖੋ ਵੀ ਘੱਗਰ ਕਿੰਨੇ ਲੈਵਲ 'ਤੇ ਚੱਲ ਰਿਹਾ ਹੈ। ਨਹੀਂ ਤਾਂ ਕਈ ਵਾਰ ਇਹ ਅਫਵਾਹ ਫੈਲਾ ਜਾਂਦੀ ਹੈ ਵੀ ਗਲਤ ਰਿਪੋਰਟਿੰਗ ਹੋ ਗਈ ਹੈ, ਲੇਕਿਨ ਇੱਥੇ ਕਿਸਾਨ ਕਿਸ ਤਰ੍ਹਾਂ ਪਰੇਸ਼ਾਨ ਹੈ। ਕਿਸਾਨ ਕਹਿ ਰਹੇ ਹੈ ਵੀ ਸਾਡੇ ਇੱਥੇ ਆ ਕੇ ਸਾਰ ਲਿਓ, ਕਿਉਂਕਿ ਪਿਛਲੇ ਪਾਸੇ ਜਿਹੜੇ ਘੱਗਰ ਦੇ ਇਸ ਪਾਰ ਦੇ ਪਿੰਡ ਹੈ, ਜਿਹੜੇ ਉਹ ਜ਼ਮੀਨ ਹੈ ਕਿਸਾਨਾਂ ਦੀ, ਉਹ 150-200 ਏਕੜ ਝੋਨੇ ਦੀ ਫਸਲ ਪੱਕ ਕੇ ਤਿਆਰ ਹੈ, ਉਹ ਪਾਣੀ ਕੀ ਚਪੇਟ 'ਚ ਆ ਗਈ ਹੈ ਹੜ੍ਹਾਂ ਦੇ। ਇਸ ਦੇ ਲਈ ਅਧਿਕਾਰੀ ਕਿਸ ਤਰ੍ਹਾਂ ਦੀ ਮਦਦ ਕਰਨਗੇ, ਸਮਾਂ ਦੱਸੇਗਾ, ਲੇਕਿਨ ਫਿਲਹਾਲ ਕਿਸਾਨ ਚਿੰਤਿਤ ਹੈ ਔਰ ਪਰਲੇ ਪਾਸੇ ਬੰਨ ਟੁੱਟਿਆ ਵੀ ਹੈ, ਉਹਨੇ ਵੀ ਉਹਨੂੰ ਜੱਦੋ-ਜਹਿਦ ਕਰ ਰਹੇ ਵੀ ਉਹਨੂੰ ਪੂਰ ਦੀਏ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.